ਜਾ ਕੇ ਪਏ ਹੈ, ਕਿਉਂਕਿ ਜਿੰਨਾ ਕਬੱਡੀ ਵੇਖੀ ਹੈ ਉਹਨਾਂ ਨੂੰ ਪਤਾ ਹੈ ਸਮਾਂ ਭਲਵਾਨ ਕਬੂਤਰ ਕੀ ਸ਼ੈ ਸੀਗੀ। ਪਰ ਸਾਹਮਣੇ ਇਸ ਵੇਲੇ ਨੌਜਵਾਨ ਕਹਿੰਦੇ ਦੀਪ ਸ਼ਿਕਾਰ ਮਾਸ਼ੀਆਂ ਵਾਲਾ।
ਏ ਸ਼ਿੰਦਿਆ ਸ਼ਿੰਦਿਆ,
ਆਏ ਓ ਮੇਰੇ ਰੱਬਾ, ਇੱਥੇ ਰੱਖ, ਉਸਤਾਦ ਹੱਸਦਾ ਗੋਪੀ।
ਆਏ ਓਏ ਮੇਰਾ ਰੱਬਾ, ਕੋਈ ਨਹੀਂ ਕੋਈ ਨਹੀਂ ਫਰੰਦੀਪੁਰੀਆ ਸ਼ਿਕਾਰਾਂ ਵਾਲਾ ਆ ਗਿਆ, ਫਰੰਦੀਪੁਰੀਆ ਸ਼ਿਕਾਰਾਂ ਵਾਲਾ ਆ ਗਿਆ।
ਹਾਂ,
ਓਏ ਸ਼ਿਕਾਰਾਂ ਵਾਲਾ ਦੀਪ ਚਾਰ ਸਟਾਪਰ, ਉਹ ਚੋਟੀ ਦੇ ਚੋਟੀ ਦੇ ਹੈ ਤੇ ਇਹਦੀ ਵੀ ਗੁਰਦਾਸਪੁਰੀਏ ਦੀ ਚੜ੍ਹਾਈ ਹੈ, ਇਹਦੀ ਵੀ ਚੜ੍ਹਾਈ ਹੈ। ਚਾਰ ਤੇ ਚਾਰਾਂ ਦੇ ਵਿੱਚੋਂ ਇੱਕ ਵਾ। ਓਏ ਛੱਡ ਛੱਡ ਛੱਡ, ਏ ਟੱਕਰ ਸਿਰੇ ਦੀ ਨੰਬਰ। ਆਓ ਕਹਿੰਦੇ ਉਧਰਲੇ ਪਾਸੇ ਫਰੰਦੀਪੁਰੀਏ ਗੋਪੀ ਨੇ ਜੋੜ ਦਿੱਤਾ ਹੈ।
ਆ ਚੱਕ, ਆ ਚੱਕ, ਇੱਥੇ ਰੱਖ। ਉਹ ਬਾਈ ਜੇ
ਆ ਗਈ ਹੈ ਸਾਰਜ ਸਿੰਘ ਜੀ, ਇਹਨਾਂ ਦੇ ਫੁੱਫੜ ਜੇ ਤੇ ਗੋਪੀ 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 ਗੋਪੀ।
ਵਾਹ ਜੀ ਵਾਹ, ਬਹੁਤ ਸੋਹਣਾ।
ਬਾਈ ਸ਼ਿੰਦਿਆ ਇੱਕੋ ਮਿੰਟ 1500 ਦਵਾ ਦਈਏ ਲਵ ਯੂਕੇ ਵਾਲਾ।
ਮੰਗਲ ਸਿੰਘ ਯਾਰ ਦੇ ਮਨਜਿੰਦਰ ਸਿੰਘ ਜੀ ਫੌਜੀ ਸਾਹਿਬ ਸੁੱਕਾ ਭਰਾ ਵਾਸਤੇ 500 ਦਾ ਵੱਡਾ ਮਾਣ ਪ੍ਰਪੋਜ਼ਲ ਕਰਦੇ ਆ। ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਏ ਫਰੰਦੀਪੁਰੀਆ, ਫਰੰਦੀਪੁਰੀਆ ਤੇ ਗਲਾਨੀਪੁਰੀਆ, ਗਲਾਨੀਪੁਰੀਆ ਤੇ ਫਰੰਦੀਪੁਰੀਆ, ਫਰੰਦੀਪੁਰੀਆ ਤੇ ਗਲਾਲੀਪੁਰੀਆ। ਸੱਤਿਆ ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ ਚੰਦਰ, ਭੱਜ ਲਾ, ਭੱਜ ਲਾ। ਸਾਹਮਣੇ ਫਰੰਦੀ ਪੋਤਰਾ ਸੱਤਾ ਫੇਰ ਅਗਲੀ ਰੇਡ ਪਾਉਣ ਨੂੰ ਵੱਧ ਗਿਆ। ਮੁੰਡੇ ਨੇ ਪੱਟਾਂ ਤੋਂ ਪੱਟੀ ਨੂੰ ਤਾਂਹ ਕੀਤਾ ਤੇ ਦੇਖਾਂਗੇ ਸਰੀਰ ਵੱਲ ਭੁੱਖ ਲੈਂਦੀ ਪੂਰੀ, ਲੱਗਦਾ ਜ਼ਰੂਰ ਇਹਨੇ ਚੁੱਕੀ ਹੋਊ ਪੂਰੀ। ਦੌੜ ਲਾਈ ਹੋਣੀ ਨਹਿਰ ਦੇ ਕਿਨਾਰੇ ਤੇ ਨਾਲੇ ਦੰਦ ਕੱਢੇ ਹੋਣਗੇ। ਖੇਡ ਦੇ ਮੈਦਾਨਾਂ ਵਿੱਚ ਲੱਗਦਾ ਵੀ ਇਹਨੇ ਵੀ ਜ਼ਰੂਰ ਝੰਡੇ ਕੱਢੇ ਹੋਣਗੇ। ਗੋਪੀ ਤੇ ਸੱਤਾ, ਸੱਤਾ ਤੇ ਗੋਪੀ, ਆਈ ਉੱਤੇ ਆ ਤੇ ਸੁਹਾਗੇ ਉੱਤੇ ਮਾਰ ਨਹੀਂ, ਲੰਘ ਜਾਵੇ ਹਾਥੀ ਨਹੀਂ ਤੇ ਪੂਛ ਬੰਦਾ।